ਲਓ ਜੀ, ਮੇਰੇ ਵੀਰਾਂ ਵਾਸਤੇ ਕੀਆ ਕੈਰਨਸ ਲੈ ਕੇ ਆ ਗਏ ਆ ਜੀ। ਜਿਹੜੇ ਮੇਰੇ ਵੀਰ ਭਰਾ ਕੀਆ ਕੈਰਨਸ ਦੀ ਡਿਮਾਂਡ ਕਰਦੇ ਸੀ, ਵਾਈਟ ਕਲਰ ਦੇ ਵਿੱਚ ਲੈ ਕੇ ਆ ਗਏ। PB 70K 6087 ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਸਾਫ ਸੁਥਰੀ ਕਾਰ, 24 ਮਾਡਲ। ਡਿਮਾਂਡ ਦੀ ਗੱਲ ਕਰੀਏ ਜੀ, 11,90,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਬਾਕੀ ਕਾਰ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਜੀ 11,70,000 ਰੁਪਏ 'ਚ। ਪਹਿਲੇ ਨਾਂ ਦੀ ਕਾਰ ਆ, ਬਿਲਕੁਲ ਸਾਫ ਸੁਥਰੀ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ ਗਲੈਂਜ਼ਾ, ਟੋਇਟਾ ਦੀ ਗਲੈਂਜ਼ਾ ਲੈ ਕੇ ਆ ਗਏ ਆ। ਸੋ ਇਹਦੀ ਵੀ ਬੜੀ ਡਿਮਾਂਡ ਆ ਰਹੀ ਸੀ ਗਲੈਂਜ਼ਾ ਦੀ। 23 ਮਾਡਲ ਕਾਰ ਲੈ ਕੇ ਆ ਗਏ ਆ ਜੀ ਆਟੋਮੈਟਿਕ ਦੇ ਵਿੱਚ। PB 08 FJ 0607 ਕਾਰ ਨੂੰ ਨੰਬਰ ਲੱਗਾ। ਬਿਲਕੁਲ ਸਾਫ ਸੁਥਰੀ ਕਾਰ, 23 ਮਾਡਲ, ਸਿਰਫ 11,500 ਕਿਲੋਮੀਟਰ ਚੱਲੀ ਹੋਈ। 22 ਮਾਡਲ i20, 22 model ਲੈ ਕੇ ਆ ਗਏ। ਜਿਹੜੇ ਮੇਰੇ ਵੀਰ ਕਹਿੰਦੇ ਸੀ ਸਾਨੂੰ ਡੀਜ਼ਲ ਦੇ ਵਿੱਚ i20 ਨਹੀਂ ਮਿਲਦੀ, ਮਿਲਦੀ ਆ, ਆਉਣਾ ਪੈਣਾ Bhandari Car Bazar Bhogpur, ਸਾਰਾ ਕੁਝ ਮਿਲਦਾ ਜੀ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ ਸਵਿਫਟ 24 ਮਾਡਲ। ਜਿਹੜੇ ਮੇਰੇ ਵੀਰ ਪੁਰਾਣੀ ਸ਼ੇਪ ਦੇ ਵਿੱਚ ਸਵਿਫਟ ਮੰਗਦੇ ਸੀ, ਹੁਣ ਤਾਂ ਇੱਕ ਨਵੀਂ ਸ਼ੇਪ ਆ ਗਈ ਹੈ ਜੀ। ਸੋ ਇਹ 4 ਸਿਲੰਡਰ ਗੱਡੀ ਹੈ ਜੀ, 4 ਸਿਲੰਡਰ, 24 ਮਾਡਲ। ਗੱਡੀ ਦਾ ਨੰਬਰ ਚੈੱਕ ਕਰੋ, PB 08 FJ 3200। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ ਬਰੀਜ਼ਾ 23 ਮਾਡਲ। ਸੋ ਇਹ ZXI plus ਵਾਲਾ ਵੇਰੀਐਂਟ ਲੈ ਕੇ ਆ ਗਏ ਆ ਜੀ, ਸਭ ਤੋਂ ਟੌਪ ਮਾਡਲ। ਔਰ ਗੱਡੀ ਦਾ ਨੰਬਰ ਚੈੱਕ ਕਰੋ ਜੀ, PB 07 Hoshiarpur area ਦਾ ਕਾਰ ਨੂੰ ਨੰਬਰ ਲੱਗਾ। ਔਰ ZXI plus ਵਾਲਾ ਵੇਰੀਐਂਟ, 23 ਮਾਡਲ, ਸਿਰਫ 6300 ਕਿਲੋਮੀਟਰ ਚੱਲੀ ਹੋਈ ਕਾਰ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ ਬਲੈਨੋ। ਬਲੈਨੋ 23 ਮਾਡਲ ਲੈ ਕੇ ਆ ਗਏ ਆ ਜੀ। ਅਲਫਾ ਵਾਲਾ ਮਾਡਲ ਆ ਗਿਆ ਜੀ, ਇਹ ਸਭ ਤੋਂ ਟੌਪ ਐਂਡ ਵਾਲਾ ਮਾਡਲ। 360 ਕੈਮਰੇ ਗੱਡੀ 'ਚ ਲੱਗੇ ਹੋਏ ਔਰ 23 ਮਾਡਲ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਕਾਰ। ਗੱਡੀ ਦਾ ਨੰਬਰ ਨੋਟ ਕਰ ਲਓ, ਪੀ। ਸੋ ਅੱਗੇ ਆ ਗਈ ਹੈ ਜੀ ਟਾਟਾ ਪੰਚ। ਲਓ ਜੀ, ਟਾਟਾ ਪੰਚ 24 ਮਾਡਲ ਲੈ ਕੇ ਆ ਗਏ ਮੇਰੇ ਵੀਰਾਂ ਵਾਸਤੇ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਔਰ PB 08 Jalandhar area ਦਾ ਕਾਰ ਨੂੰ ਨੰਬਰ ਲੱਗਾ। ਬਿਲਕੁਲ ਸਾਫ ਸੁਥਰੀ ਕਾਰ, 24 ਮਾਡਲ, ਸਿਰਫ 20,900 ਕਿਲੋਮੀਟਰ ਚੱਲੀ ਹੋਈ, ਪੁਸ਼ ਬਟਨ ਸਟਾਰਟ ਵਾਲਾ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ 23 ਮਾਡਲ ਗ੍ਰੈਂਡ i10 sports ਲੈ ਕੇ ਆ ਗਏ ਆ ਜੀ। 23 ਮਾਡਲ ਕਾਰ, PB 32 ਨਵੇਂ ਸ਼ਹਿਰ ਦਾ ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਬ੍ਰੈਂਡ ਨਿਊ ਕਾਰ, ਸਿਰਫ 11,500 ਕਿਲੋਮੀਟਰ ਚੱਲੀ ਹੋਈ ਔਰ ਗੱਡੀ ਦਾ ਤੁਸੀਂ ਇੰਟੀਰੀਅਰ ਦੇਖ ਸਕਦੇ ਹੋ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ Honda Amaze। Honda Amaze 21 model ਕਾਰ ਲੈ ਕੇ ਆ ਗਏ ਜੀ। ਪਹਿਲਾਂ ਤਾਂ ਗੱਡੀ ਦਾ ਤੁਸੀਂ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਔਰ PB 16F 9262 ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਸਾਫ ਸੁਥਰੀ ਕਾਰ, ਫਸਟ ਓਨਰ ਦੀ, 21 ਮਾਡਲ, ਸਿਰਫ 22,000 ਕਿਲੋਮੀਟਰ ਚੱਲੀ ਹੋਈ। ਬਾਕੀ ਗੱਡੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਸੋ ਮੈਂ ਤੁਹਾਡਾ ਆਪਣਾ Amritpal sooch ਭੰਡਾਰੀ ਕਾਰ ਬਾਜ਼ਾਰ ਤੋਂ ਜੀ। ਸੋ ਲਓ ਜੀ, ਅੱਜ ਤੁਹਾਡਾ ਵੀਰ ਤੁਹਾਡੇ ਲਈ ਫਿਰ ਤੋਂ ਲੈ ਕੇ ਆ ਗਿਆ ਜੀ ਨਵੀਆਂ ਨਵੀਆਂ ਕਾਰਾਂ ਦਾ ਸਟਾਕ। ਸੋ ਭੰਡਾਰੀ ਕਾਰ ਬਾਜ਼ਾਰ ਦੇ ਅੰਦਰ ਜਿਹੜੀਆਂ ਵੀ ਨਵੀਆਂ ਕਾਰਾਂ ਆਈਆਂ, ਸੋ ਅੱਜ ਤੁਹਾਨੂੰ ਉਹਦਾ ਸਟਾਕ ਦਿਖਾਵਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਲਾਸਟ ਤੱਕ ਸਕਿੱਪ ਨਾ ਕਰਿਓ। ਮੇਰਾ ਵੀਰ ਕੋਈ ਚੈਨਲ ਤੇ ਨਵਾਂ ਆਇਆ ਜਾਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਤੇ ਡੇਲੀ ਆਪਾਂ ਇੱਕ ਵੀਡੀਓ ਅਪਡੇਟ ਕਰਦੇ ਹਾਂ ਜੀ, ਜਿਹੜਾ ਵੀ Bhandari Car Bazar ਦੇ ਅੰਦਰ ਨਵਾਂ ਕਾਰ ਸਟਾਕ ਆਉਂਦਾ ਜੀ। ਔਰ ਜੇ ਮੇਰੇ ਵੀਰ ਨੇ ਕਿਸੇ ਦਿਨ ਵੀ ਸਾਡੀ ਕੋਈ ਵੀ ਕਾਰ ਦੀ ਡਿਟੇਲ ਲੈਣੀ ਆ, ਨੀਚੇ ਦੋ ਸਾਡੇ ਕੈਟਾਲੌਗ ਦੇ ਨੰਬਰ ਚੱਲ ਰਹੇ ਆ ਜੀ। ਸੋ ਤੁਸੀਂ ਨੰਬਰ ਨੂੰ ਸੇਵ ਕਰਨਾ, WhatsApp ਤੇ ਹੈਲੋ ਦਾ ਮੈਸੇਜ ਕਰਨਾ, ਤੁਹਾਨੂੰ ਇੱਕ ਲਿੰਕ ਆਏਗਾ, ਲਿੰਕ ਨੂੰ ਤੁਸੀਂ ਟੱਚ ਕਰੋਗੇ, ਜਿੰਨੀਆਂ ਭੰਡਾਰੀ ਕਾਰ ਬਜ਼ਾਰ ਦੇ ਅੰਦਰ 200-300 ਕਾਰ ਸਾਡੇ ਕੋਲ ਖੜੀ ਹੋਈ ਆ, ਸਾਰਾ ਸਟਾਕ ਤੁਹਾਡੇ ਮੂਹਰੇ ਖੁੱਲ ਜਾਏਗਾ। ਤੁਸੀਂ ਘਰ ਬੈਠੇ ਆਸਾਨ ਤਰੀਕੇ ਨਾਲ ਸਾਡਾ ਸਟਾਕ ਚੈੱਕ ਕਰ ਸਕਦੇ ਹੋ ਜੀ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਹਾਂ ਤੁਹਾਨੂੰ ਨਵੀਆਂ-ਨਵੀਆਂ ਕਾਰਾਂ। ਲਓ ਜੀ, ਮੇਰੇ ਵੀਰਾਂ ਵਾਸਤੇ ਕੀਆ ਕੈਰਨਸ ਲੈ ਕੇ ਆ ਗਏ ਆ ਜੀ। ਜਿਹੜੇ ਮੇਰੇ ਵੀਰ ਭਰਾ ਕੀਆ ਕੈਰਨਸ ਦੀ ਡਿਮਾਂਡ ਕਰਦੇ ਸੀ, ਵਾਈਟ ਕਲਰ ਦੇ ਵਿੱਚ ਲੈ ਕੇ ਆ ਗਏ। PB 70K 6087 ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਸਾਫ ਸੁਥਰੀ ਕਾਰ, 24 ਮਾਡਲ ਔਰ ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ ਜੀ। ਸਿਰਫ 15,400 ਕਿਲੋਮੀਟਰ ਚੱਲੀ ਹੋਈ ਔਰ ਗੱਡੀ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਅੰਦਰੋਂ, ਬਹੁਤ ਹੀ ਸੋਹਣੀ ਗੱਡੀ ਦੀ ਕੰਡੀਸ਼ਨ ਆ। 7 ਸੀਟਰ ਦੇ ਵਿੱਚ ਕਾਰ ਆ ਜੀ ਔਰ ਸਿਰਫ 15,492 ਕਿਲੋਮੀਟਰ ਚੱਲੀ ਹੋਈ, ਬੰਪਰ ਟੂ ਬੰਪਰ ਸਾਰੀ ਆਲ ਓਰੀਜਨਲ, ਪਹਿਲੇ ਨਾਂ ਦੀ ਕਾਰ। ਔਰ ਬਾਕੀ ਲੁੱਕ ਵਾਈਜ਼ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣੀ ਕਾਰ ਦੀ ਕੰਡੀਸ਼ਨ ਆ। Kia Carens, bumper to bumper neat and clean car, petrol variant ਦੇ ਵਿੱਚ, 24 ਮਾਡਲ, ਕੰਪਨੀ ਰਿਕਾਰਡ ਨਾਲ 15,400 ਕਿਲੋਮੀਟਰ ਚੱਲੀ ਹੋਈ। ਔਰ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 11,20,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ 11 ਲੱਖ ਰੁਪਏ 'ਚ, ਬਿਲਕੁਲ ਸਾਫ ਸੁਥਰੀ ਬ੍ਰੈਂਡ ਨਿਊ ਪਹਿਲੇ ਨਾਂ ਦੀ ਕਾਰ। ਔਰ ਅਗਲੀ ਕਾਰ ਵੱਲ ਚੱਲਦੇ ਹੁਣ ਮੇਰੇ ਵੀਰਾਂ ਨੂੰ ਲੈ ਕੇ ਜੀ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਥਾਰ ਲੈ ਕੇ ਆ ਗਏ ਆ ਜੀ 4x4 manual ਦੇ ਵਿੱਚ। ਸੋ ਇਹ 22 ਮਾਡਲ ਕਾਰ ਲੈ ਕੇ ਆ ਗਏ। ਗੱਡੀ ਦਾ ਨੰਬਰ ਚੈੱਕ ਕਰ ਸਕਦੇ ਹੋ, PB 42 E0218 ਕਾਰ ਨੂੰ ਨੰਬਰ ਲੱਗਾ। ਗ੍ਰੇ ਕਲਰ ਦੇ ਵਿੱਚ ਕਾਰ ਲੈ ਕੇ ਆ ਗਏ ਆ ਜੀ, ਬਿਲਕੁਲ ਸਾਫ ਸੁਥਰੀ ਕਾਰ, 22 ਮਾਡਲ ਔਰ ਸਿਰਫ 14,700 ਕਿਲੋਮੀਟਰ ਚੱਲੀ ਹੋਈ, 4x4 manual ਦੇ ਵਿੱਚ। ਬਾਕੀ ਗੱਡੀ ਦਾ ਇੰਟੀਰੀਅਰ ਦੇਖ ਸਕਦੇ ਹੋ, ਆਰਮ ਰੈਸਟ ਲੱਗੇ ਹੋਏ, 7D mat ਲੱਗੇ ਹੋਏ ਔਰ ਸਿਰਫ 14,000 ਕਿਲੋਮੀਟਰ ਚੱਲੀ ਹੋਈ, ਪਹਿਲੇ ਨਾਂ ਦੀ ਕਾਰ, ਪੈਟਰੋਲ ਵੇਰੀਐਂਟ ਦੇ ਵਿੱਚ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 11,90,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਬਾਕੀ ਕਾਰ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਜੀ 11,70,000 ਰੁਪਏ 'ਚ। ਪਹਿਲੇ ਨਾਂ ਦੀ ਕਾਰ ਆ, ਬਿਲਕੁਲ ਸਾਫ ਸੁਥਰੀ, bumper to bumper all original, petrol variant ਦੇ ਵਿੱਚ ਕਾਰ। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਹੁਣ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ ਗਲੈਂਜ਼ਾ, ਟੋਇਟਾ ਦੀ ਗਲੈਂਜ਼ਾ ਲੈ ਕੇ ਆ ਗਏ ਆ। ਸੋ ਇਹਦੀ ਵੀ ਬੜੀ ਡਿਮਾਂਡ ਆ ਰਹੀ ਸੀ ਗਲੈਂਜ਼ਾ ਦੀ। 23 ਮਾਡਲ ਕਾਰ ਲੈ ਕੇ ਆ ਗਏ ਆ ਜੀ ਆਟੋਮੈਟਿਕ ਦੇ ਵਿੱਚ, PB 08 FJ 0607 ਕਾਰ ਨੂੰ ਨੰਬਰ ਲੱਗਾ। ਬਿਲਕੁਲ ਸਾਫ ਸੁਥਰੀ ਕਾਰ, 23 ਮਾਡਲ, ਸਿਰਫ 11,500 ਕਿਲੋਮੀਟਰ ਚੱਲੀ ਹੋਈ। ਔਰ ਗੱਡੀ ਦਾ ਤੁਸੀਂ ਇੰਟੀਰੀਅਰ ਦੇਖ ਸਕਦੇ ਹੋ, ਪੁਸ਼ ਬਟਨ ਸਟਾਰਟ ਵਾਲਾ ਮਾਡਲ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਸੀਟ ਕਵਰ ਬਹੁਤ ਹੀ ਸੋਹਣੇ ਲੱਗੇ ਹੋਏ, ਬਿਲਕੁਲ ਸਾਫ ਸੁਥਰੀ ਕਾਰ, ਪੈਟਰੋਲ ਵੇਰੀਐਂਟ ਦੇ ਵਿੱਚ, ਪਹਿਲੇ ਨਾਂ ਦੀ ਕਾਰ, PB 08 Jalandhar area ਦਾ ਕਾਰ ਨੂੰ ਨੰਬਰ ਲੱਗਾ ਜੀ। ਬੰਪਰ ਟੂ ਬੰਪਰ ਸਾਰੀ ਆਲ ਓਰੀਜਨਲ, ਕੋਈ ਮੀਟਰ ਬੈਕ ਕੋਈ ਲੱਗੀ ਵੱਜੀ ਹੋਵੇ, ਰਿਟਰਨ ਦੇ ਵਿੱਚ ਤੁਹਾਨੂੰ ਗਾਰੰਟੀ ਵੀ ਦੇਵਾਂਗੇ ਜੀ ਗੱਡੀ ਦੀ ਲਿਖ ਕੇ। ਔਰ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 8,50,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ। ਮੇਰਾ ਵੀਰ ਕੋਈ ਵੀਡੀਓ ਦੇਖ ਕੇ ਆ ਜਾਊਗਾ ਜੀ, 8,25,000 ਰੁਪਏ 'ਚ ਮੇਰੇ ਵੀਰਾਂ ਨੂੰ ਇਹ ਗਲੈਂਜ਼ਾ ਦੇ ਦੇਵਾਂਗੇ ਜੀ, ਪਹਿਲੇ ਨਾਂ ਦੀ, ਸਾਰੀ bumper to bumper neat and clean car। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਹੁਣ ਮੇਰੇ ਵੀਰਾਂ ਨੂੰ ਲੈ ਕੇ।
ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ Honda Amaze। Honda Amaze 21 model ਕਾਰ ਲੈ ਕੇ ਆ ਗਏ ਜੀ। ਪਹਿਲਾਂ ਤਾਂ ਗੱਡੀ ਦਾ ਤੁਸੀਂ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਔਰ PV 16F 9262 ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਸਾਫ਼ ਸੁਥਰੀ ਕਾਰ, ਫਸਟ ਓਨਰ ਦੀ, 21 ਮਾਡਲ, ਸਿਰਫ 22,000 ਕਿਲੋਮੀਟਰ ਚੱਲੀ ਹੋਈ। ਬਾਕੀ ਗੱਡੀ ਦਾ ਤੁਸੀਂ ਇੰਟੀਰੀਅਰ ਦੇਖ ਸਕਦੇ ਹੋ, ਸੀਟ ਕਵਰ ਬਹੁਤ ਹੀ ਪਿਆਰੇ ਲੱਗੇ ਹੋਏ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਕਾਰ, ਸਕਰੀਨ, ਬੈਕ ਕੈਮਰਾ ਇਹਦੇ ਅੰਦਰ ਤੁਹਾਨੂੰ ਮਿਲ ਜੂਗਾ ਜੀ ਔਰ ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ ਜੀ। ਬਾਕੀ ਗੱਡੀ ਦੀ ਤੁਸੀਂ ਲੁੱਕ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਕਾਰ ਦੀ ਲੁੱਕ ਆ, ਬੰਪਰ ਟੂ ਬੰਪਰ ਸਾਰੀ ਆਲ ਓਰੀਜਨਲ, ਫਸਟ ਓਨਰ ਦੀ ਕਾਰ, ਜੈਨੂਅਨ 22,000 ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ ਕਾਰ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 6,75,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਮੇਰਾ ਵੀਰ ਜਿਹੜਾ ਵੀ ਆਪਣੀ ਵੀਡੀਓ ਦੇਖ ਕੇ ਆ ਜਾਊਗਾ, 6.5 ਲੱਖ ਰੁਪਏ ਦੇ ਵਿੱਚ ਅਮੇਜ ਦੇ ਦਾਂਗੇ, ਬਿਲਕੁਲ ਸਾਫ਼ ਸੁਥਰੀ ਫਸਟ ਓਨਰ ਦੀ ਕਾਰ। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਹੁਣ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ ਬਰੀਜ਼ਾ 23 ਮਾਡਲ। ਸੋ ਇਹ ZXI plus ਵਾਲਾ ਵੇਰੀਐਂਟ ਲੈ ਕੇ ਆ ਗਏ ਆ ਜੀ, ਸਭ ਤੋਂ ਟੌਪ ਮਾਡਲ। ਔਰ ਗੱਡੀ ਦਾ ਨੰਬਰ ਚੈੱਕ ਕਰੋ ਜੀ, PB07 Hoshiarpur area ਦਾ ਕਾਰ ਨੂੰ ਨੰਬਰ ਲੱਗਾ ਔਰ ZXI plus ਵਾਲਾ ਵੇਰੀਐਂਟ, 23 ਮਾਡਲ, ਸਿਰਫ 6300 ਕਿਲੋਮੀਟਰ ਚੱਲੀ ਹੋਈ ਕਾਰ। ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ, push button start, screen, back camera, seat cover ਬਹੁਤ ਹੀ ਵਧੀਆ ਲੱਗੇ ਹੋਏ, 7D mat ਲੱਗੇ ਹੋਏ ਔਰ ਸਨਰੂਫ ਵੀ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ। ਔਰ ਕਾਰ ਸਿਰਫ ਚੱਲੀ ਹੋਈ ਹੈ ਜੀ 6300 ਕਿਲੋਮੀਟਰ। ਵਾਇਰਲੈਸ ਚਾਰਜਰ ਮਿਲ ਜੂ ਔਰ ਡੋਰ ਵਾਈਜ਼ਰ ਲੱਗੇ ਹੋਏ, ਬੈਕ ਕੈਮਰਾ, ਸਕਰੀਨ, ਸਨਰੂਫ ਵਾਲਾ ਮਾਡਲ, PB07 CE 3521 ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਸਾਫ਼ ਸੁਥਰੀ ਪਹਿਲੇ ਨਾਂ ਦੀ ਕਾਰ, ਬ੍ਰੈਂਡ ਨਿਊ, ਬਲੈਕ ਕਲਰ ਦੀ ਸਭ ਤੋਂ ਵੱਧ ਡਿਮਾਂਡ ਆਉਂਦੀ ਸੀ ਜੀ। 12,15,000 ਰੁਪਈਆ ਡਿਮਾਂਡ ਰੱਖੀ ਗਈ ਹੈ ਗੱਡੀ ਦੀ। ਵੀਡੀਓ ਦੇਖ ਕੇ ਆ ਜੂਗੇ, 11,90,000 ਰੁਪਏ ਦੀ ਮੇਰੇ ਵੀਰਾਂ ਨੂੰ ਇਹ ਬਰੀਜ਼ਾ ਦੇ ਦਾਂਗੇ। ਬਿਲਕੁਲ ਸਾਫ਼ ਸੁਥਰੀ ਪਹਿਲੇ ਨਾਂ ਦੀ ਕਾਰ ਆ ਜੀ। ਸੋ ਅੱਗੇ ਆ ਗਈ ਹੈ ਜੀ ਟਾਟਾ ਪੰਚ। ਲਓ ਜੀ, ਟਾਟਾ ਪੰਚ 24 ਮਾਡਲ ਲੈ ਕੇ ਆ ਗਏ ਮੇਰੇ ਵੀਰਾਂ ਵਾਸਤੇ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਔਰ PB08 Jalandhar area ਦਾ ਕਾਰ ਨੂੰ ਨੰਬਰ ਲੱਗਾ। ਬਿਲਕੁਲ ਸਾਫ਼ ਸੁਥਰੀ ਕਾਰ, 24 ਮਾਡਲ, ਸਿਰਫ 20,900 ਕਿਲੋਮੀਟਰ ਚੱਲੀ ਹੋਈ, ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ, ਸਕਰੀਨ, ਬੈਕ ਕੈਮਰਾ ਔਰ ਸੀਟ ਕਵਰ ਬਹੁਤ ਹੀ ਪਿਆਰੇ ਲੱਗੇ ਹੋਏ, 7D mat ਲੱਗੇ ਹੋਏ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਕਾਰ ਆ ਜੀ, ਪੈਟਰੋਲ ਵੇਰੀਐਂਟ ਦੇ ਵਿੱਚ। ਬਾਕੀ ਕਲਰ ਗੱਡੀ ਦਾ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਕਲਰ ਹੈ। ਪੂਰਾ ਨੰਬਰ ਨੋਟ ਕਰੋ, ਮੇਰੇ ਵੀਰ ਨੇ ਕਿਸੇ ਨੇ ਗੱਡੀ ਦਾ ਰਿਕਾਰਡ ਕਢਾਉਣਾ, ਰਿਕਾਰਡ ਕਢਾ ਕੇ ਫਿਰ ਭੰਡਾਰੀ ਕਾਰ ਬਾਜ਼ਾਰ ਆ ਕੇ ਡੀਲ ਕਰ ਸਕਦੇ ਹੋ। PB08FJ0197 ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਬ੍ਰੈਂਡ ਨਿਊ ਕਾਰ, ਪਹਿਲੇ ਨਾਂ ਦੀ, ਜੈਨੂਅਨ 20,900 ਕਿਲੋਮੀਟਰ ਚੱਲੀ, 24 model, petrol variant, automatic transmission ਦੇ ਵਿੱਚ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 8 ਲੱਖ ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਕਾਰ ਮੇਰੇ ਵੀਰਾਂ ਨੂੰ ਦੇ ਦਾਂਗੇ ਜੀ 7,75,000 ਰੁਪਏ 'ਚ। ਬਿਲਕੁਲ ਸਾਫ਼ ਸੁਥਰੀ ਬ੍ਰੈਂਡ ਨਿਊ ਕਾਰ ਆ। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਮੇਰੇ ਵੀਰਾਂ ਨੂੰ ਲੈ ਕੇ।
ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ 23 ਮਾਡਲ ਗ੍ਰੈਂਡ i10 sports ਲੈ ਕੇ ਆ ਗਏ ਆ ਜੀ। 23 ਮਾਡਲ ਕਾਰ, PB 32 ਨਵੇਂ ਸ਼ਹਿਰ ਦਾ ਕਾਰ ਨੂੰ ਨੰਬਰ ਲੱਗਾ ਜੀ। ਬਿਲਕੁਲ ਬ੍ਰੈਂਡ ਨਿਊ ਕਾਰ, ਸਿਰਫ 11,500 ਕਿਲੋਮੀਟਰ ਚੱਲੀ ਹੋਈ। ਔਰ ਗੱਡੀ ਦਾ ਤੁਸੀਂ ਇੰਟੀਰੀਅਰ ਦੇਖ ਸਕਦੇ ਹੋ ਅੰਦਰੋਂ, ਬਹੁਤ ਹੀ ਸੋਹਣਾ ਗੱਡੀ ਦਾ ਇੰਟੀਰੀਅਰ ਆ, ਸੀਟ ਕਵਰ ਲੱਗੇ ਹੋਏ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਕਾਰ, ਸਕਰੀਨ, ਬੈਕ ਕੈਮਰਾ ਇਹਦੇ ਅੰਦਰ ਤੁਹਾਨੂੰ ਮਿਲ ਜਾਊਗਾ, 7D mat ਲੱਗੇ ਹੋਏ ਔਰ ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ ਜੀ, ਬਿਲਕੁਲ ਸਾਫ਼ ਸੁਥਰੀ। ਔਰ ਪੂਰਾ ਨੰਬਰ ਨੋਟ ਕਰੋ ਜੀ ਗੱਡੀ ਦਾ, PB 32 AC 0908। ਬਿਲਕੁਲ ਸਾਫ਼ ਸੁਥਰੀ ਕਾਰ ਆ, ਫਸਟ ਓਨਰ ਦੀ, ਸਪੋਰਟਸ ਵਾਲਾ ਵੇਰੀਐਂਟ ਆ ਜੀ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 6,70,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ 6,45,000 ਰੁਪਏ 'ਚ। ਵੀਡੀਓ ਦੇਖ ਕੇ, ਲਾਈਕ ਕਰਕੇ, ਕਮੈਂਟ ਕਰਕੇ, ਸ਼ੇਅਰ ਕਰਕੇ ਜਿਹੜਾ ਵੀ ਮੇਰਾ ਵੀਰ ਆ ਜਾਊਗਾ, 6,45,000 ਰੁਪਏ ਦੇ ਵਿੱਚ ਕਾਰ ਦੇ ਦਾਂਗੇ ਮੇਰੇ ਵੀਰਾਂ ਨੂੰ, ਬਿਲਕੁਲ ਸਾਫ਼ ਸੁਥਰੀ ਪਹਿਲੇ ਨਾਂ ਦੀ ਕਾਰ। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਜੀ ਹੁਣ। ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਹਾਂ ਜੀ ਸਵਿਫਟ 24 ਮਾਡਲ। ਜਿਹੜੇ ਮੇਰੇ ਵੀਰ ਪੁਰਾਣੀ ਸ਼ੇਪ ਦੇ ਵਿੱਚ ਸਵਿਫਟ ਮੰਗਦੇ ਸੀ, ਹੁਣ ਤਾਂ ਇੱਕ ਨਵੀਂ ਸ਼ੇਪ ਆ ਗਈ ਹੈ ਜੀ। ਸੋ ਇਹ 4 ਸਿਲੰਡਰ ਗੱਡੀ ਹੈ ਜੀ, 4 ਸਿਲੰਡਰ, 24 ਮਾਡਲ। ਗੱਡੀ ਦਾ ਨੰਬਰ ਚੈੱਕ ਕਰੋ, PB 08 FJ 3200, paid number ਦੇ ਨਾਲ ਕਾਰ ਆ ਜੀ। ਸਿਰਫ 5700 ਕਿਲੋਮੀਟਰ ਚੱਲੀ ਹੋਈ, ਕੰਪਨੀ ਰਿਕਾਰਡ ਨਾਲ, 24 ਮਾਡਲ ਪੈਟਰੋਲ ਵੇਰੀਐਂਟ ਦੇ ਵਿੱਚ। ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ, ਸੀਟ ਕਵਰ ਬਹੁਤ ਹੀ ਸੋਹਣੇ ਲੱਗੇ ਹੋਏ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਕਾਰ, ਸਿਰਫ 5700 ਕਿਲੋਮੀਟਰ ਚੱਲੀ ਹੋਈ ਹੈ ਜੀ ਏਜੰਸੀ ਰਿਕਾਰਡ ਨਾਲ, ਬਿਲਕੁਲ ਸਾਫ਼ ਸੁਥਰੀ ਬ੍ਰੈਂਡ ਨਿਊ ਕਾਰ, ਪਹਿਲੇ ਨਾਂ ਦੀ, ਪੇਡ ਨੰਬਰ ਦੇ ਨਾਲ, 3200 ਨੰਬਰ ਲੱਗਾ, ਜਲੰਧਰ ਦਾ ਲੋਕਲ ਨੰਬਰ ਹੈ ਜੀ, PB 08, ਪਹਿਲੇ ਨਾਂ ਦੀ ਕਾਰ ਆ। ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 7,80,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ 7,55,000 ਰੁਪਏ 'ਚ, ਜਿਹੜਾ ਵੀਰ ਵੀਡੀਓ ਨੂੰ ਦੇਖ ਕੇ, ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਆ ਜਾਊਗਾ ਜੀ। ਸੋ ਅਗਲੀ ਕਾਰ ਵੱਲ ਚੱਲਦੇ ਹਾਂ ਜੀ। ਲਓ ਜੀ, ਅੱਗੇ ਆ ਗਈ 22 ਮਾਡਲ i20, 22 model ਲੈ ਕੇ ਆ ਗਏ। ਜਿਹੜੇ ਮੇਰੇ ਵੀਰ ਕਹਿੰਦੇ ਸੀ ਸਾਨੂੰ ਡੀਜ਼ਲ ਦੇ ਵਿੱਚ i20 ਨਹੀਂ ਮਿਲਦੀ, ਮਿਲਦੀ ਆ, ਆਉਣਾ ਪੈਣਾ Bhandari Car Bazar Bhogpur, ਸਾਰਾ ਕੁਝ ਮਿਲਦਾ ਜੀ। 22 ਮਾਡਲ ਡੀਜ਼ਲ ਵੇਰੀਐਂਟ ਦੇ ਵਿੱਚ ਲੈ ਕੇ ਆ ਗਏ, PB 08 ਕਾਰ ਨੂੰ ਨੰਬਰ ਲੱਗਾ ਔਰ ਅਲਾਇ ਟਾਇਰ ਨਾਲ ਐਕਸਟਰਾ ਲੱਗੇ ਹੋਏ। 22 ਮਾਡਲ ਸਪੋਰਟਸ ਵਾਲਾ ਵੇਰੀਐਂਟ, ਸਿਰਫ 40,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ ਕੰਪਨੀ ਰਿਕਾਰਡ ਨਾਲ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਕਾਰ, ਬਹੁਤ ਹੀ ਸੋਹਣੀ ਗੱਡੀ ਦੀ ਕੰਡੀਸ਼ਨ, ਸਕਰੀਨ, ਬੈਕ ਕੈਮਰਾ ਇਹਦੇ ਅੰਦਰ ਤੁਹਾਨੂੰ ਮਿਲ ਜੂਗਾ ਜੀ, ਅਲਾਇ ਟਾਇਰ ਨਾਲ ਐਕਸਟਰਾ ਲੱਗੇ ਹੋਏ ਬਹੁਤ ਹੀ ਸੋਹਣੇ। ਔਰ ਨੰਬਰ ਚੈੱਕ ਕਰੋ ਜੀ ਗੱਡੀ ਦਾ, PB 08 EW 8080, paid number ਦੇ ਨਾਲ ਮੇਰੇ ਵੀਰਾਂ ਨੂੰ ਇਹ ਕਾਰ ਦੇ ਦੇਵਾਂਗੇ, ਫਸਟ ਓਨਰ ਦੀ, ਡੀਜ਼ਲ ਵੇਰੀਐਂਟ ਦੇ ਵਿੱਚ, 22 ਮਾਡਲ, 40,000 ਕਿਲੋਮੀਟਰ ਚੱਲੀ। ਡਿਮਾਂਡ ਦੀ ਗੱਲ ਕਰੀਏ, 8 ਲੱਖ ਰੁਪਈਆ ਗੱਡੀ ਦੀ ਡਿਮਾਂਡ ਰੱਖੀ ਆ। ਕਾਰ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਜੀ 7,75,000 ਰੁਪਏ 'ਚ, ਬਿਲਕੁਲ ਸਾਫ਼ ਸੁਥਰੀ ਪਹਿਲੇ ਨਾਂ ਦੀ ਕਾਰ ਆ। ਔਰ ਅਗਲੀ ਕਾਰ ਵੱਲ ਚੱਲਦੇ ਹਾਂ ਹੁਣ ਮੇਰੇ ਵੀਰਾਂ ਨੂੰ ਲੈ ਕੇ ਜੀ।
ਸੋ ਲਓ ਜੀ, ਅੱਗੇ ਮੇਰੇ ਵੀਰਾਂ ਲਈ ਲੈ ਕੇ ਆ ਗਏ ਹਾਂ ਜੀ ਬਲੈਨੋ। ਬਲੈਨੋ 23 ਮਾਡਲ ਲੈ ਕੇ ਆ ਗਏ ਹਾਂ ਜੀ। ਅਲਫਾ ਵਾਲਾ ਮਾਡਲ ਆ ਗਿਆ ਜੀ, ਇਹ ਸਭ ਤੋਂ ਟੌਪ ਐਂਡ ਵਾਲਾ ਮਾਡਲ, 360 ਕੈਮਰੇ ਗੱਡੀ 'ਚ ਲੱਗੇ ਹੋਏ ਔਰ 23 ਮਾਡਲ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਕਾਰ। ਗੱਡੀ ਦਾ ਨੰਬਰ ਨੋਟ ਕਰ ਲਓ, PV 10 JV 3434, paid number ਦੇ ਨਾਲ ਕਾਰ ਆ। ਬਾਕੀ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ, ਸਭ ਤੋਂ ਟੌਪ ਵਾਲਾ ਮਾਡਲ, 23 ਮਾਡਲ, ਅਲਫਾ ਵੇਰੀਐਂਟ ਔਰ ਗੱਡੀ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਪੁਸ਼ ਕਰ ਸਕਦੇ ਹੋ ਜੀ। ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਅਲਫਾ ਵੇਰੀਐਂਟ, ਸਿਰਫ ਗੱਡੀ ਚੱਲੀ ਆ ਜੀ 29,800 ਕਿਲੋਮੀਟਰ, ਕੰਪਨੀ ਰਿਕਾਰਡ ਨਾਲ 29,800 ਕਿਲੋਮੀਟਰ ਚੱਲੀ ਹੋਈ। ਸਭ ਤੋਂ ਟੌਪ ਐਂਡ ਵਾਲਾ ਮਾਡਲ, ਪੈਟਰੋਲ ਵੇਰੀਐਂਟ ਦੇ ਵਿੱਚ, ਪੇਡ ਨੰਬਰ ਦੇ ਨਾਲ 3434 ਕਾਰ ਨੂੰ ਨੰਬਰ ਲੱਗਾ ਜੀ। ਫਸਟ ਓਨਰ ਦੀ ਕਾਰ ਔਰ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਜੀ, 8,25,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਗਈ ਆ। ਵੀਡੀਓ ਦੇਖ ਕੇ ਆ ਜੂਗੇ, ਸਿਰਫ 8 ਲੱਖ ਰੁਪਏ 'ਚ ਮੇਰੇ ਵੀਰਾਂ ਨੂੰ ਇਹ ਬਲੈਨੋ ਦੇ ਦੇਵਾਂਗੇ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ। ਸੋ ਅੱਗੇ ਫਿਰ ਆ ਗਈ ਆ ਜੀ 23 ਮਾਡਲ। ਲਓ ਜੀ, ਇਹ ਜੈਟੇ ਵਾਲਾ ਮਾਡਲ ਲੈ ਕੇ ਆ ਗਏ ਮੇਰੇ ਵੀਰਾਂ ਵਾਸਤੇ ਬਲੈਨੋ, PV 39 ਕਾਰ ਨੂੰ ਨੰਬਰ ਲੱਗਾ ਜੀ। ਪਹਿਲੇ ਨਾਂ ਦੀ ਕਾਰ ਆ। ਕਾਰ ਸਿਰਫ ਚੱਲੀ ਆ ਜੀ 12,000 ਕਿਲੋਮੀਟਰ। ਲਓ ਜੀ, ਕੰਪਨੀ ਰਿਕਾਰਡ ਨਾਲ 12,000 ਕਿਲੋਮੀਟਰ ਚੱਲੀ ਆ। Push button start, automatic transmission ਦੇ ਵਿੱਚ ਕਾਰ ਆ ਜੀ, ਬਿਲਕੁਲ ਸਾਫ ਸੁਥਰੀ, ਜੈਨੂਨ ਚੱਲੀ ਹੋਈ, ਕੰਪਨੀ ਰਿਕਾਰਡ ਨਾਲ। ਪੂਰਾ ਨੰਬਰ ਨੋਟ ਕਰੋ ਜੀ, PV 39 K 8439 ਕਾਰ ਨੂੰ ਨੰਬਰ ਲੱਗਾ ਜੀ। ਫਸਟ ਓਨਰ ਦੀ ਕਾਰ ਆ, ਸਾਰੀ bumper to bumper totally original। Demand ਦੀ ਗੱਲ ਕੀਤੀ ਜਾਵੇ ਜੀ, 8,70,000 ਰੁਪਈਆ ਗੱਡੀ ਦੀ ਡਿਮਾਂਡ ਆ। ਵੀਡੀਓ ਦੇਖ ਕੇ ਜਿਹੜਾ ਮੇਰਾ ਵੀਰ ਆ ਜਾਊਗਾ, 8,40,000 ਰੁਪਏ ਦੀ ਇਹ ਕਾਰ ਦੇ ਦਾਂਗੇ, ਬਿਲਕੁਲ ਸਾਫ ਸੁਥਰੀ ਫਸਟ ਓਨਰ ਦੀ ਕਾਰ। ਸੋ ਇਹੀ ਸੀ ਅੱਜ ਦਾ ਕਾਰ ਸਟਾਕ। I hope ਕਰਦੇ ਹਾਂ ਕਿ ਤੁਹਾਨੂੰ ਸਟਾਕ ਵਧੀਆ ਲੱਗਿਆ ਹੋਊਗਾ, ਬਲੌਗ ਪਸੰਦ ਆਇਆ ਹੋਊਗਾ। ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਇਸ ਚੈਨਲ ਤੇ ਆਪਾਂ ਡੇਲੀ ਇੱਕ ਵੀਡੀਓ ਅਪਡੇਟ ਕਰਦੇ ਹਾਂ ਜਿਹੜਾ ਵੀ ਭੰਡਾਰੀ ਕਾਰ ਬਾਜ਼ਾਰ ਦੇ ਅੰਦਰ ਨਵਾਂ ਕਾਰ ਸਟਾਕ ਆਉਂਦਾ। ਸੋ ਇਦਾਂ ਹੀ ਆਪਣੇ ਵੀਰ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਨੂੰ ਪਤਾ ਵੀਡੀਓ ਤੁਸੀਂ ਜ਼ਰੂਰ ਦੇਖ ਲੈਂਦੇ ਆ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਨਾ ਵੀਡੀਓ ਨੂੰ ਲਾਈਕ ਕਰਦੇ ਆ। ਸੋ ਮੇਰਾ ਵੀਰ ਅੱਜ ਸਪੋਰਟ ਦਿਖਾਓ ਜੀ ਆਪਣੇ ਭਰਾ ਨੂੰ, ਲਾਈਕ ਕਰੋ, ਘੱਟੋ ਘੱਟ 200 ਲਾਈਕ ਚਾਹੀਦਾ ਆਪਣੇ ਬਲੌਗ ਦੇ ਉੱਪਰ। ਸੋ ਇੱਦਾਂ ਹੀ ਤੁਹਾਡਾ ਵੀਰ ਤੁਹਾਨੂੰ ਇਸ ਚੈਨਲ ਤੇ ਨਵੀਆਂ ਨਵੀਆਂ ਕਾਰਾਂ ਦਿਖਾਉਂਦਾ ਰਹੂਗਾ। ਮਿਲਾਂਗੇ ਅਗਲੀ ਵੀਡੀਓ ਨਾਲ, ਦਿਓ ਆਪਣੇ ਵੀਰ ਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।